ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਰੋਬਰਟ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਤਿੰਨ ਸੂਈਆਂ ਤੇ ਇੱਕ ਗੱਭਣ ਆ। ਗੱਭਣ ਆਪਣੀ ਇੱਥੇ ਆ ਕੇ ਪਾਸ ਕਰਕੇ ਖੜੋ ਤੇ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਜੋ ਵੀ ਕੁਛ ਆ ਇੱਥੋਂ ਹੀ ਆਪਣੀ ਤਸੱਲੀ ਕਰਕੇ ਖੜਿਆ ਕਰੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਾਰੰਟੀ ਤੇ ਪਸ਼ੂ ਲੈ ਜਾਓ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ।
ਨਾਮ ਦੱਸ ਦੇ ਕਰੀ,
ਨਾਂ ਰੋਬਰਟ ਜੀ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਤੇਰਾਂ ਸਤਾਸੀ ਨੌ ਛੱਤੀ।
ਠੀਕ ਹੈ। ਅੱਜ ਕਿੰਨੀਆਂ ਗਾਵਾਂ? ਚਾਰ,
ਚਾਰ ਗਾਵਾਂ, ਤਿੰਨ ਸੂਈਆਂ ਤੇ ਇੱਕ ਗੱਭਣ।
ਇੱਕ ਗੱਭਣ ਹੈ ਹਨਾ।
ਹਾਂਜੀ।
ਤੇ ਚਲੋ ਫਿਰ ਪਹਿਲਾਂ ਸੂਈਆਂ ਹੀ ਵਿਖਾ ਦਈਏ। ਆ ਕਿੰਨੇ ਕੁ ਚਿਰ ਦੀ ਗਾਂ ਸੂਈ ਆ ਵਾਲੀ?
ਇਹਨੂੰ ਦੋ ਦਿਨ ਹੋਏ ਹਾਲੇ ਸੂਈ ਨੂੰ।
ਕਿੰਨੇ ਦਿਨ ਹੋਏ ਜੇ?
ਦੋ ਦਿਨ ਹੋਏ ਜੇ ਭਾਜੀ ਸੂਈ ਨੂੰ, ਉਹ ਮਗਰ ਬੱਚਾ ਜੇ ਇਹਦੇ।
ਅੱਛਾ, ਦੋ ਦਿਨ ਹੋਏ ਆ।
ਹਾਂਜੀ ਹਾਂਜੀ, ਬੋਲਾ ਹੀ ਹਲੇ।
ਅਜੇ ਤੇ ਬੋਲਾ ਹੀ ਹੋਣਾ ਆ। ਤੇ ਕਿੰਨਾ ਕੁ ਤਰ੍ਹਾਂ ਦੁੱਧ ਕਰੀ ਜਾਊਗੀ ਇਹ?
ਦੁੱਧ ਨਾ ਕਰੀ ਜਾਊਗੀ ਪੰਦਰਾਂ ਸੋਲਾਂ ਕਿਲੋ ਦੀ ਗਰੰਟੀ ਹੈ।
ਅੱਛਾ, ਪੰਦਰਾਂ ਸੋਲਾਂ ਲੀਟਰ ਦੇ ਕਰੀਬ ਜਿਹੜਾ ਕਰੀ ਜਾਊਗੀ।
ਹਾਂਜੀ ਹਾਂਜੀ।
ਅਜੇ ਤੇ ਚਲੋ ਬੋਲੇ 'ਚ ਹੀ ਆ। ਕਿੰਨਾ ਕੁ ਹੁਣ ਬੋਲਾ ਕਿੰਨਾ ਕੁ ਹੋਊਗਾ?
ਹੁਣ ਬੋਲਾ ਹੈਗਾ ਜੀ ਨੌ ਕਿਲੋ ਹੈਗਾ, ਦੋ ਟਾਈਮ ਚਵਾਈ ਕੀਤੀ ਹੈ ਜੀ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ।
ਸੂਆ ਕਿੰਨਵਾਂ?
ਪਹਿਲਾ ਹੀ ਸੂਆ ਸੂਈ ਹਲੇ ਜੀ।
ਅੱਛਾ, ਇਹ ਪਹਿਲਾਂ ਹੀ ਸੂਈ ਸੂਈ ਹੈ।
ਹਾਂਜੀ।
ਬਾਕੀ ਚਲੋ ਕੱਦ ਕਾਠ ਚੰਗਾ ਆ ਉਮਰ ਦੇ ਹਿਸਾਬ ਨਾਲ, ਤੇ ਬਾਕੀ ਹੈਗੀ ਵੀ ਚਲੋ ਕਰੋਸ 'ਚ। ਅਜੇ ਭਲਾ ਵੀ ਹਵਾਨੇ ਤੇ ਹੈਗੀਆਂ, ਤਾਜੀ ਸੂਈ ਹੈ, ਫਿਕਸ ਜੇ ਹਵਾਨੇ ਦੀ ਮਾਲਕ ਹੈ।
ਬਾਕੀ ਠੰਡੀ ਧੀਰੀ ਓਕੇ।
ਠੀਕ ਹੈ ਜੀ, ਇੱਧਰ ਨੂੰ ਕਰੇ ਤੇ ਥਣ ਵੀ ਦਿਖਾ ਦਈਏ ਚੰਗੀ ਤਰ੍ਹਾਂ। ਆਹ ਦੇਖ ਸਕਦੇ ਜੀ ਥਣਾਂ ਦਾ ਸਾਈਜ਼ ਗੈਪ ਇਹਦਾ ਇੱਕ ਵਾਰੀ ਲਾਗੇ ਤੋਂ ਚੰਗੇ ਗੈਪ ਤੇ ਥਣ ਆ ਤੇ ਪ੍ਰੋਪਰ ਹੱਥ 'ਚ ਆਉਣ ਵਾਲਾ ਥਣ ਆ। ਕਿੰਨਾ ਕੁ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਤੇ ਪਚਵੰਜਾ ਹਜ਼ਾਰ ਕਰਦੇ ਆ।
ਕਿੰਨਾ?
ਪਚਵੰਜਾ ਪਚਵੰਜਾ।
ਪਚਵੰਜਾ ਹਜ਼ਾਰ।
ਹਾਂਜੀ ਹਾਂਜੀ।
ਤੇ ਕਰਨੀ ਕਿ ਛੋਟ ਛਾਟ ਵਿੱਚ ਹੋਰ ਕਿੰਨੀ ਕਰ ਦਈਏ?
ਕਰਾ ਲਓ ਜਿੰਨੀ ਕਰਾਉਣੀ। ਚਾਰ ਹਜ਼ਾਰ ਛੱਡਦਾ, ਇਕਵੰਜਾ ਦੀ ਜੈਸ ਨਾ ਹੁੰਦੀ ਨਹੀਂ।
ਅੱਛਾ, ਇਕਵੰਜਾ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ, ਉੱਥੇ ਸ਼ੋਰ ਛੱਪਾ ਕਰ ਦਾਂਗੇ।
ਠੀਕ, ਚਲੋ ਬਾਕੀ ਕੋਈ ਫੋਨ ਲਾਊਗਾ ਤੇ ਹੋ ਜਾਊਗਾ ਮੌਕੇ ਤੇ ਹਨਾ।
ਹਾਂਜੀ ਹਾਂਜੀ।
ਠੀਕ ਹੈ। ਤੇ ਹੁਣ ਆ ਗਈ ਜਿਹੜੀ ਆ ਦੂਸਰੇ ਨੰਬਰ ਤੇ। ਆਹ ਬੱਚਾ ਹੈ ਇਹਦਾ। ਕਿੰਨਾ ਜਿਹਦੇ ਕੋਲ ਦੁੱਧ ਤਿਆਰ?
ਇਹਦੇ ਕੋਲ ਹੋਣਾ ਜੋ ਬਾਰਾਂ ਕਿਲੋ ਤਿਆਰ ਜੋ ਕੰਡੇ ਵਾਲਾ।
ਬਾਰਾਂ ਕੁ ਲੀਟਰ ਤਿਆਰ ਆ ਜਿਹੜਾ।
ਹਾਂਜੀ ਹਾਂਜੀ।
ਕਿੰਨਾ ਕਰੀ ਜਾਊਗੀ ਇਹ?
ਇਹ ਚਵਾਈ ਜਾਊਗੀ ਪੰਦਰਾਂ ਸੋਲਾਂ ਕਿਲੋ ਦੁੱਧ।
ਅੱਛਾ, ਪੰਦਰਾਂ ਕੁ ਦੇ ਲਾਗੇ ਬੰਨੇ ਇਹ ਵੀ ਕਰੀ ਜਾਊਗੀ ਜਿਹੜਾ।
ਹਾਂਜੀ ਹਾਂਜੀ।
ਤੇ ਇਹਦਾ ਸੂਆ ਕਿੰਨਵਾਂ ਜੇ?
ਇਹ ਦੂਜਾ ਸੂਆ ਸੂਈ ਜੋ।
ਅੱਛਾ, ਇਹਦਾ ਦੂਸਰਾ ਸੂਆ ਹੈ। ਚਲੋ ਖੋਲੋ ਹਾਂ ਫਿਰ ਤੋਰ ਦਈਏ ਇਹਨਾਂ ਨੂੰ।
ਹਾਂਜੀ ਹਾਂਜੀ।
ਆਹ ਥਣ ਇਹਦੇ ਵੀ ਇੱਕ ਵਾਰੀ ਦੇਖ ਸਕਦੇ ਲਾਗੇ ਤੋਂ ਥਣ ਇਹਦਾ ਵੀ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ।
ਬਾਰਾਂ ਲੀਟਰ ਦੁੱਧ ਜਿਹੜਾ ਹੁਣ ਮੌਕੇ ਤੇ ਤਿਆਰ ਜਿਹੜਾ ਕਹਿੰਦੇ, ਪੰਦਰਾਂ ਤੱਕ ਜਿਹੜਾ ਕਹਿੰਦੇ ਕਿ ਚਵਾ ਸਕਦੀ ਹੈ। ਬਾਕੀ ਅਜੇ ਟਾਈਮ ਸਵੇਰੇ ਸਵੇਰ ਦਾ ਵਾ, ਅਜੇ ਪੂਰੀਆਂ ਰੱਜੀਆਂ ਰੁੱਜੀਆਂ ਹੋਣੀਆਂ, ਅਜੇ ਪੱਠੇ ਪੁੱਠੇ ਵੀ ਹੋਣੀ ਲਿਆ ਕੇ ਪਾਉਣ ਦੇ। ਆਹ ਦੇਖ ਸਕਦੇ ਹਵਾਨੇ ਦਾ ਵੀ ਲਾਗੇ ਤੋਂ ਇੱਕ ਵਾਰੀ ਚਿਹਰਾ ਕਰੇ ਇਹਦਾ ਇੱਧਰ ਨੂੰ ਇੱਥੇ। ਆਹ ਦੇਖ ਸਕਦੇ ਚਿਹਰੇ ਦਾ ਵੀ ਇੱਕ ਵਾਰੀ। ਬਾਕੀ ਇਹ ਬਹੁਤੇ ਦਿਨਾਂ ਦੀਆਂ ਨਹੀਂ ਸੂਈ ਇਹ ਵੀ। ਤੇ ਕਿੰਨਾ ਕੁ ਫਿਰ ਇਹਦਾ ਮੁੱਲ
ਮੁੱਲ ਇਹਦਾ ਪੰਤਾਲੀ ਹਜ਼ਾਰ ਕਰਦੇ,
ਤੇ ਇਹ ਕਿੰਨੇ ਦੀ ਦੇ ਦਈਏ?
ਤਰਤਾਲੀ ਦੀ ਦੇ ਦਾਂਗੇ।
ਬਤਾਲੀ ਦੀ ਦੇ ਦਈਏ।
ਚਲੋ ਦੇ ਦਾਂਗੇ ਬਤਾਲੀ ਹਜ਼ਾਰ, ਥੋੜ੍ਹੀ ਬਹੁਤੀ ਛੋੜ ਹੀ ਕਰਨੀ ਹੁਣ ਬਤਾਲੀ।
ਠੀਕ ਹੈ, ਚਲੋ ਬਾਕੀ ਕੋਈ ਫੋਨ ਲਾਊਗਾ ਤੇ ਆਪੇ ਸੌਦਾ ਮੌਕੇ ਤੇ ਹੋ ਜਾਊਗਾ।
ਹਾਂਜੀ।
ਤੇ ਆਹ ਜਿਹੜੀ ਗਾਂ ਜੇ,
ਇਹ ਵੀ ਸੂਈ ਜੋ, ਇਹਦੇ ਨਾਲ ਬੱਚਾ ਮਰ ਗਿਆ ਇਹਦਾ।
ਅੱਛਾ ਇਹਦਾ ਬੱਚਾ ਮਰ ਗਿਆ ਵਾ।
ਹਾਂਜੀ ਹਾਂਜੀ।
ਕਿੰਨੇ ਕੁ ਚਿਰ ਦੀ ਸੂਈ ਪਤਾ ਕੋ?
ਇਹਨੂੰ ਮਹੀਨੇ ਦੇ ਅਣਬਣ ਸੂਈ ਜੋ।
ਅੱਛਾ, ਤੇ ਦੁੱਧ
ਹਾਂਜੀ। ਦੁੱਧ ਹੁਣ ਇਹਦੇ ਕੋਲ ਚੌਦਾਂ ਕਿੱਲੋ ਹੈਗਾ ਕੰਡੇ ਵਾਲਾ।
ਹੈਗਾ ਪੱਕਾ ਤਿਆਰ?
ਹਾਂਜੀ ਹਾਂਜੀ, ਦੋ ਟਾਈਮ ਚਾਰ ਦੇ ਘਰ ਚਵਾਈ ਕਰਕੇ ਖੜੇ।
ਤੋਰੋ ਫਿਰ ਇੱਕ ਵਾਰੀ ਇਹਨੂੰ ਵੀ। ਬਾਕੀ ਰੰਗ ਰੂਪ ਦੀ ਚੰਗੀ ਆ। ਚੌਦਾਂ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ, ਤੇ ਥਣ ਇਹਦੇ ਕੋਲ ਵੀ ਚੰਗਾ ਲੱਗਾ ਹੈ। ਤੇ ਆਹ ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ।
ਹਾਂ, ਠੰਡੀ ਬਾਕੀ।
ਠੀਕ ਹੈ ਜੀ। ਤੇ ਇਹਦਾ ਫਿਰ ਆਪਾਂ ਕਿੰਨਾ ਕੁ ਮੁੱਲ ਰੱਖੀਏ?
ਇਹਦਾ ਵੀ ਪੰਤਾਲੀ ਹਜ਼ਾਰ, ਇਹਦਾ ਮੁੱਲ ਪੰਤਾਲੀ ਹਜ਼ਾਰ ਜੋ।
ਹਾਂਜੀ, ਇਹਦਾ ਵੀ ਪੰਤਾਲੀ ਹਜ਼ਾਰ ਹੈ।
ਹਾਂਜੀ ਹਾਂਜੀ।
ਇਹ ਕਿੰਨੇ ਦੀ ਕਰਦੀ ਹੈ ਜੱਸ ਨੂੰ?
ਇਹ ਵੀ ਇੰਨੇ ਦੀ ਦੇ ਦਾਂਗੇ।
ਅੱਛਾ, ਬਤਾਲੀ ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ, ਹਨਾ।
ਹਾਂਜੀ, ਬਤਾਲੀ। ਹਾਂਜੀ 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 ਹਾਂਜੀ।
ਠੀਕ ਆ। ਤੇ ਆਹ ਗੱਭਣ ਆ, ਅਜੇ ਵੱਟ ਵੁੱਟ ਕਾਫੀ ਆ ਹਵਾਨੇ 'ਚ, ਚੰਗੀ ਭਰੂਗੀ ਇਹ ਵੀ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਆਂਦੇ ਘਰ ਵਾਲੇ ਕਹਿੰਦੇ ਪੰਦਰਾਂ ਚੌਦਾਂ ਪੰਦਰਾਂ ਕਿਲੋ ਚਵਾਈ ਜਾਊਗੀ।
ਅੱਛਾ, ਤੇ ਸੂਆ ਇਹਦਾ?
ਹਾਂਜੀ। ਇਹ ਦੂਜਾ ਸੂਆ ਸੂਣੀ ਯਾਰ ਕਾ, ਦੂਜਾ ਸੂਆ ਸੂਣੀ ਯਾਰ ਕਾ।
ਹਾਂਜੀ, ਦੂਸਰਾ ਸੂਆ ਸੂਣੀ।
ਹਾਂਜੀ ਹਾਂਜੀ।
ਤੋਰ ਤੋਂ ਫਿਰ ਇੱਕ ਵਾਰੀ ਇਹਨਾਂ ਵੀ। ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਵਾ ਤੇ ਹੈਗੀ ਇਹ ਵੀ ਗਰਮੀਆਂ 'ਚ ਚੋਣ ਵਾਲੀ ਹੈ। ਜਰਸੀ ਕ੍ਰੋਸ 'ਚ ਆ।
ਦੇ ਹੱਥਾਂ ਨਾਲ ਇਹਦੇ ਵੀ ਆਪਾਂ ਦੇਖ ਸਕਦੇ ਲਾਗੇ ਤੋਂ, ਚੰਗੇ ਗੈਪ ਤੇ ਥਣ ਆ। ਤੇ ਇਹਦਾ ਫਿਰ ਮੁੱਲ?
ਮੁੱਲ ਤੇ ਇਹਦਾ ਵੀ ਓਨਾ ਹੀ ਓ, ਪੰਤਾਲੀ ਜੇ ਇਹਦਾ ਵੀ।
ਅੱਛਾ, ਇਹ ਵੀ ਜਾਂਦੀ ਹੈ ਬਤਾਲੀ ਦੀ ਫਿਰ, ਬਤਾਲੀ ਦੀ ਜਿਹੜੀ ਕੋਈ ਮਰਜ਼ੀ ਲੈ ਜੇ ਤਿੰਨਾਂ ਚੋਂ, ਹਨਾ?
ਹਾਂਜੀ ਹਾਂਜੀ, ਚਲ। ਹਾਂਜੀ, ਤਿੰਨਾਂ ਚੋਂ ਜਿਹੜੀ ਮਰਜ਼ੀ ਕੋਈ ਪੰਤਾਲੀ ਹਜ਼ਾਰ ਦੀ ਲੈ ਲੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਕੋਈ ਫੋਨ ਲਾਊਗਾ ਤੇ ਛੋਟ ਛੱਡ ਮੌਕੇ ਤੇ ਹੋ ਜਾਊਗੀ, ਹਨਾ?
ਹਾਂਜੀ ਹਾਂਜੀ, ਛੋਟ ਛੱਪਾ ਕਰ ਦਾਂਗੇ ਹੋਰ ਮੌਕੇ ਤੇ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਤਸੱਲੀ ਕੋਈ ਤੁਹਾਡੇ ਘਰੋਂ ਕਰਕੇ ਖੜੇ, ਹਨਾ?
ਹਾਂਜੀ ਹਾਂਜੀ, ਤੇ ਸੂਈਆਂ ਦੀ ਚਵਾਈ ਕਰਕੇ ਖੜੇ ਤੇ ਗੱਭਣ ਦੀ ਪਾਸ ਕਰਕੇ ਖੜੇ।
ਗੱਬਣ ਆਪਣੀ ਪਾਸ ਕਰਕੇ ਖੜੇ, ਜੋ ਵੀ ਆ ਇੱਥੇ ਹੀ ਆਪਣਾ ਪਸ਼ੂ ਵੇਚ ਚਾਖ ਕੇ ਤਸੱਲੀ ਕਰਕੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਹਾਂਜੀ ਹਾਂਜੀ।